ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਭਰਾ ਸੁੱਖੇ ਨਾਲ ਗੱਲਬਾਤ ਕਰਾਉਂਦੇ ਆ, ਮੇਰੇ ਪਿੰਡ ਤੋਂ ਭਰਾ ਵਾ ਤੇ ਭਰਾ ਦੇਹਰਾਦੂਨ ਪਹੁੰਚ ਚੁੱਕਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਕੀ ਹਾਲ ਚਾਲ ਆ ਭਰਾ, ਠੀਕ ਠਾਕ ਹੋ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਵਧੀਆ ਵਧੀਆ। ਤੇ ਕਿਵੇਂ ਰਿਹਾ ਆਪਣਾ ਸਫ਼ਰ?
ਸਫ਼ਰ ਬਾਈ ਫਿਲਹਾਲ ਤਾਂ ਸਫ਼ਰ ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਸਫ਼ਰ ਰਿਹਾ।
ਠੀਕ ਹੈ, ਠੀਕ ਹੈ,
ਪਿੱਛੇ ਹੁਣ ਪਾਉਂਟਾ ਸਾਹਿਬ ਤੋਂ ਮਗਰ ਚੜ੍ਹਾਈਆਂ ਸ਼ੁਰੂ ਹੋ ਗਈਆਂ, ਉਦੋਂ ਮਗਰ ਤਾਂ ਸਾਰਾ ਪੱਧਰੇ 'ਚ ਹੀ ਹੈ ਤੇ ਥੋੜ੍ਹਾ ਚੜ੍ਹਾਈਆਂ ਕਰਕੇ ਸਫ਼ਰ ਘੱਟ ਗਿਆ।
ਠੀਕ ਹੈ, ਠੀਕ ਹੈ,
ਹੁਣ ਪਹਿਲਾਂ ਸੀਗਾ ਸੱਤਰ ਕਿਲੋਮੀਟਰ ਦਾ ਦਿਨ 'ਚ, ਤੇ ਹੁਣ ਸਫ਼ਰ ਉਹੀ ਸੱਤਰ ਤੋਂ ਆ ਕੇ ਸਿੱਧਾ ਵੱਜਿਆ ਪੈਂਤੀ ਚਾਲੀ ਦੇ, ਇੰਨਾ ਫਰਕ ਪੈ ਗਿਆ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਚੱਕਰ ਨਹੀਂਗਾ। ਤੇ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਵੀ ਕਰਦੇ ਆ ਵੀ ਜਿੰਨੇ ਵੀ ਭਰਾ ਇੱਥੋਂ ਲੰਘਦੇ ਆ, ਸ੍ਰੀ ਹੇਮਕੁੰਟ ਸਾਹਿਬ ਦੇ ਭਰਾ ਦਰਸ਼ਨ ਕਰਨ ਚੱਲੇ ਆ ਵਾ, ਤੇ ਜ਼ਰੂਰ ਭਰਾ ਦੇ ਕੋਲੇ ਖੜ੍ਹ ਕੇ ਜਾਇਆ ਕਰੋ ਦੋ ਚਾਰ ਮਿੰਟ। ਭਰਾ ਸਾਇਕਲ ਤੇ ਚੱਲਿਆ ਵਾ ਤੇ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਚੱਲਿਆ ਵਾ ਭਰਾ, ਤੇ ਜੇ ਕੋਈ ਵੀ ਭਰਾ ਲੰਘਦਾ ਤੇ ਜ਼ਰੂਰ ਖੜ੍ਹ ਕੇ ਜਾਇਆ ਕਰੋ। ਮੇਰੇ ਪਿੰਡ ਦਾ ਭਰਾ ਵਾ, ਸ੍ਰੀ ਹੇਮਕੁੰਟ ਸਾਹਿਬ ਦੇ ਚੱਲਿਆ ਵਾ ਦਰਸ਼ਨ ਕਰਨ। ਤੇ ਕਿੰਨੀ ਤਰੀਕ ਨੂੰ ਤੁਰੇ ਸੀ ਆਪਾਂ?
ਮੈਂ ਇੱਕ ਨੂੰ ਚੱਲਿਆ ਸੀ ਬਾਈ, ਇੱਕ ਨੂੰ ਚੱਲਿਆ ਸੀ।
ਇੱਕ ਨੂੰ, ਇੱਕ ਨੂੰ ਚੱਲੇ ਸੀ। ਅੱਜ ਤਰੀਕ ਹੋ ਗਈ ਮੈਨੂੰ ਲੱਗਦਾ ਪੰਜ ਕਿ ਪੰਜ ਤਰੀਕ ਹੋ ਗਈ ਹੈ ਨਾ ਅੱਜ।
ਪੰਜ ਹੋ ਗਏ, ਪੰਜ ਹੋ ਗਿਆ, ਪੰਜਵਾਂ ਦਿਨ ਹੋ ਗਿਆ ਜੀ।
ਤੇ ਸਾਰੇ ਭਰਾ ਜ਼ਰੂਰ ਭਰਾ ਦੇ ਲਈ ਅਰਦਾਸ ਬੇਨਤੀ ਵੀ ਕਰਿਓ, ਭਰਾ ਦੀ ਯਾਤਰਾ ਸਫਲ ਹੋਵੇ ਤੇ ਭਰਾ ਚੜ੍ਹਦੀ ਕਲਾ ਵਿੱਚ ਰਵੇ ਤੇ ਵਾਹਿਗੁਰੂ ਭਰਾ ਨੂੰ ਹਮੇਸ਼ਾ ਖੁਸ਼ ਰੱਖੇ। ਤੇ ਜਿੰਨੇ ਵੀ ਭਰਾ ਸਾਇਕਲ ਤੇ ਜਾਂ ਤੁਰ ਕੇ, ਆਪੋ ਆਪਣੀ ਸ਼ਰਧਾ ਹੁੰਦੀ ਆ ਵੀ ਜਿਹੜੇ ਭਰਾ ਯਾਤਰਾ ਕਰਨ ਜਾਂਦੇ ਆ ਤੇ ਉਹਨਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ ਯਾਰ। ਕੋਈ ਚੰਗੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਸਾਰੇ ਭਰਾ। ਤੇ
ਮੈਂ ਇੱਕ ਅੱਧੀ ਬੋਤਲ ਲੈ ਜਾਓ ਚਾਹੇ ਰਹਿਣੀ ਹੈ।
ਰਹਿਣਾ ਹੀ ਤੇ ਲਿਆ ਮੈਂ ਹੀ ਪੀ ਪਾਣੀ ਤਾਂ ਪੀ ਲਈਏ ਇੰਨਾ ਕੁ ਤਾਂ।
ਚਲਾਦੀ ਵੀਡੀਓ ਵੀ ਵੀਡੀਓ ਚਲਾਦੀ
ਉਹ ਮੈਂ ਨਾ ਯਾਰ ਪਾਉਂਟਾ ਸਾਹਿਬ ਭੁੱਲਿਆ ਬੋਤਲਾਂ ਬਾਲਾਂ ਕਿੰਨੀਆਂ ਤਿੰਨ ਸੀਗੀਆਂ, ਅੱਗੇ ਸਗੋਂ ਚਾਰ ਲੀਟਰ ਪਾਣੀ ਹੁੰਦਾ ਮੇਰੇ ਕੋਲੇ, ਅੱਜ ਮਾੜੇ ਕਰਨ ਲੀਟਰ ਪਾਣੀ ਰਹਿ ਗਏ ਤੇ ਪਾਣੀ ਵੀ ਨਹੀਂ ਮਿਲਿਆ ਸਾਰੇ ਰਾਹ ਨੂੰ।
ਤਾਂ ਕੋਈ ਨਾ,
ਆਪਣੇ ਬੰਦੇ ਗੱਡੀਆਂ ਵਾਲੇ ਝੰਡੇ ਲਾਈ ਫਿਰਦੇ ਦਸ ਦਸ ਫੁੱਟ ਦੇ, ਮੈਂ ਇਸ਼ਾਰੇ ਦੇਈ ਜਾਂਦਾ ਬਾਈ ਪਾਣੀ ਦੀ ਬੋਤਲ ਵੇਖ ਕੇ ਹਨਾ ਵੀ ਪਤਾ ਇਸ਼ਾਰੇ ਹੀ ਸਮਝਦੇ ਐਡੇ ਤੁਰ ਕੇ ਫਿਰਦੇ ਯਾਰ।
ਨਹੀਂ ਨਹੀਂ, ਸਹੀ ਸਹੀ ਗੱਲ ਆ।
ਥਾਰ ਲਾਈਟ ਪਾਸ ਹੋਈ।
ਚੱਲੀ ਜਾਂਦੀ ਵੀਡੀਓ, ਚੱਲੀ ਜਾਂਦੀ ਆ। ਆਪਾਂ ਸਾਰੇ ਭਰਾਵਾਂ ਨਾਲ ਇਹ ਬੇਨਤੀ ਕਰ ਦਿੰਦੇ ਆ ਵੀ ਜਿੰਨੇ ਵੀ ਭਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਆ ਤੇ ਜ਼ਰੂਰ ਭਰਾ ਦੇ ਕੋਲੇ ਇੱਕ ਦੋ ਮਿੰਟ ਖੜ ਕੇ ਜਾਇਆ ਕਰੋ ਤੇ ਭਰਾ ਨੂੰ ਹੌਸਲਾ ਦਿਆ ਕਰੋ।
ਇੱਕ ਛੋਟੀ ਜਿਹੀ ਬੇਨਤੀ ਬਈ ਮੇਰੇ ਵੱਲੋਂ ਆ, ਜਿੰਨੇ ਗੱਡੀਆਂ ਵਾਲੇ ਭਰਾ ਜਾਂਦੇ ਆ ਬਾਈ ਜੀ, ਜੇ ਬੰਦਾ ਬੋਤਲ ਤੁਹਾਨੂੰ ਐਂ ਦਿਖਾ ਰਿਹਾ ਦਾ ਮਤਲਬ ਬੰਦਾ ਪਾਣੀ ਮੰਗ ਰਿਹਾ, ਨਾ ਕਿ ਤੁਸੀਂ ਆਪਾਂ ਇਕੱਲੇ ਲਾਈਟਾਂ ਦੇ ਪਾਸ ਮਾਰਨੇ ਹੁੰਦੇ ਆ। ਜੇ ਸੁੰਨੇ ਰੋਡ ਤੇ ਬੰਦਾ ਖੜਾ ਕੋਈ ਸਾਇਕਲ ਦੇ ਨਾਲ
ਕੱਲਾ ਇੱਕ ਇੱਕ ਗੱਲ ਇੱਕ ਗੱਲ ਹੋਰ ਨਾਲੇ ਕੱਲਾ ਇਹ ਜ਼ਰੂਰੀ ਨਹੀਂਗਾ ਵੀ ਕੱਲਾ ਹਨਾ ਵੀ ਹੋਰ ਵੀ ਬਹੁਤ ਭਰਾ ਜਾ ਰਹੇ ਆ। ਚੱਲੀ ਜਾਂਦੀ ਨਾ ਵੀਡੀਓ ਤਾਂ ਜਾ ਕਪੂ ਵੀ ਜ਼ਰੂਰੀ ਨਹੀਂਗਾ ਕੱਲਾ ਇਹੀ ਭਰਾ ਜਾ ਰਿਹਾ ਵਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ, ਹੋਰ ਬਹੁਤ ਸੰਗਤ ਜਾ ਰਹੀ ਆ, ਚਾਹੇ ਤੁਰ ਕੇ ਜਾ ਰਹੀ, ਚਾਹੇ ਸਾਇਕਲ ਤੇ ਜਾ ਰਹੀ ਆ। ਤੇ ਹਰੇਕ ਜੇ ਕੋਈ ਭਰਾ ਸਾਇਕਲ ਤੇ ਜਾਂਦਾ ਜਾਂ ਖੜਿਆ ਹੁੰਦਾ ਵਾ ਤੇ ਜ਼ਰੂਰ ਭਰਾ ਦੇ ਕੋਲੇ ਦੋ ਚਾਰ ਮਿੰਟ ਖੜ ਕੇ ਜਾਇਆ ਕਰੋ। ਇੰਨੀਆਂ ਕੁ ਬੇਨਤੀਆਂ ਸੀਗੀਆਂ ਤੇ ਬਾਕੀ ਭਰਾ ਦੇ ਨਾਲ ਕਰਦੇ ਆ ਗੱਲਬਾਤ ਬਹਿ ਕੇ ਦਸ ਮਿੰਟ।
ਪ੍ਰਵਾਨ ਕਰਨੀ ਆ, ਪ੍ਰਵਾਨ ਕਰਨੀ ਆ।
ਤੇ ਹੋਰ ਆਪਣਾ ਸਫ਼ਰ ਕਿਵੇਂ ਰਿਹਾ ਬਾਕੀ?
ਸਫ਼ਰ ਬਹੁਤ ਵਧੀਆ ਬਈ, ਬਹੁਤ ਵਧੀਆ ਸਫ਼ਰ।
ਠੀਕ ਹੈ, ਚਲੋ ਵਾਹਿਗੁਰੂ ਭਰਾ ਨੂੰ ਹਨਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਯਾਤਰਾ ਭਰਾ ਦੀ ਸਫਲ ਹੋਵੇ। ਚੱਲੀ ਜਾਂਦੀ ਵੀਡੀਓ ਤੇ।
ਇਹ ਲੋ ਢਾਈ ਸੌ ਸਿੱਖ ਪਰਿਵਾਰ ਆ ਉੱਥੇ, ਢਾਈ ਸੌ। ਉਹ ਅੜੇ ਕਲਗੀ ਉਹ ਵੀ ਜਿਹੜੇ ਸਿੱਖ ਉਧਰ ਸਿੱਖ ਹੁੰਦੇ ਜਿਹੜੇ। ਉਹ।